ਬ੍ਰਦਰ ਕਿਵੇਂ ਆ ਸਰਜੀ ਸਿੰਘ ਸਿੱਪੀ ਬੋਲਦਾ ਬ੍ਰਦਰ ਮੈਂ ਹਾਂਜੀ ਭਾਈ ਜੀ ਕੀ ਹਾਲ ਹੈ ਕੀ ਹਾਲ ਚਾਲ ਅੱਛਾ ਸਰਜੀਤ ਗੱਲ ਆਵਾ ਮੇਰੇ ਭਾਈ ਦੇਖ ਮੈਂ ਤਾਂ ਤੇਰੀ ਛੋਟੇ ਵੀਰੇ ਵੀਡੀਓ ਦੇਖੀ ਤੇ ਮੈਨੂੰ ਸੱਚੀ ਦੁੱਖ ਹੋਇਆ ਵੀ ਤੇਰੇ ਨੇ ਸੱਟ ਲੱਗੀ ਤੇਰੀ ਫੈਮਿਲੀ ਸਫਰ ਕਰ ਰਹੀ ਹੈ ਉਸ ਚੀਜ਼ ਤੋਂ ਹਾਂਜੀ ਤੇ ਮੇਰੇ ਲਈ ਤਾਂ ਮਤਲਬ ਕੋਈ ਮੈਂ ਤਾਂ ਇਹ ਅਰਦਾਸ ਕਰਦਾ ਵੀ ਇਹ ਕਿਸੇ ਤੇ ਇਦਾਂ ਦਾ ਦਿਨ ਨਾ ਹੋਵੇ ਹਨਾ ਵੀ ਜਿਹੜਾ ਤੁਹਾਡੇ ਨਾਲ ਜਿਵੇਂ ਹੋਇਆ ਹੈ ਪਹਨ ਹਨਾ ਹਾਂਜੀ ਪਰ ਛੋਟੇ ਭਾਈ ਮੇਰਾ ਤਾਂ ਜਿਹੜਾ ਪਿੰਡ ਆ ਨਾ ਉਹ ਮੋਗੇ ਦੇ ਨਾਲ ਆ ਰੋਲੀ ਦੇ ਮੈਂ ਤੁਹਾਨੂੰ ਦੱਸਾਂਗਾ ਇਸ ਨੂੰ ਕਿਹਨਾਂ ਨਾਮ ਨਾਲ ਰੀਜਾ ਗਿਆ ਪਹਿਲਾਂ ਮੇਰੀ ਗੱਲ ਸੁਣ ਮੇਰਾ ਨਾ ਮੇਰੇ ਛੋਟੇ ਵੀਰ ਮੇਰਾ ਤਾਂ ਪਿੰਡ ਨਾ ਮੋਗੇ ਦੇ ਨਾਲ ਆ ਤੇ ਮੈਨੂੰ ਬੜੀ ਹੈਰਾਨੀ ਹੋਈ ਵੀ ਤੁਸੀਂ ਦੇਖੋ ਮੇਰੇ ਤਾਂ ਹੀ ਮਾਦਬ ਦੀ ਲੋੜ ਆ ਆਪਾਂ ਖੜੇ ਆ ਪਰਾਮ ਹਾਲੀ ਕੋਈ ਕਿਸੇ ਨੂੰ ਮੇਰੀ ਜਿੰਨੀ ਜੋਗਾ ਰੱਬ ਨੇ ਮੈਨੂੰ ਕੀਤਾ ਹੈ ਨਾ ਪਰ ਵੀਰ ਜਿਵੇਂ ਤੁਸੀਂ ਮੇਰਾ ਨਾਮ ਲੈਤਾ ਉਹ ਹੁਣ ਲੋਕ ਗਲਤ ਬੋਲ ਰਹੇ ਨੇ ਮੈਨੂੰ ਕੋਈ ਚਲੋ ਤੁਹਾਡੇ ਤੇ ਕੋਈ ਗੁੱਸਾ ਨਹੀਂ ਤੁਹਾਡੇ ਤੇ ਤਾਂ ਪਹਿਲਾਂ ਹੀ ਤੁਸੀਂ ਕਹਿੰਦੇ ਵੀ ਬਹੁਤ ਪਰ ਜਿਹੜਾ ਤੁਹਾਡਾ ਠੇਕੇਦਾਰ ਹੈ ਨਾ ਮੈਨੂੰ ਉਹਦਾ ਨੰਬਰ ਦਿਓ ਕਿਉਂਕਿ ਨਾ ਤਾਂ ਮੇਰੀ ਕੋਈ ਮਾਨਸੇ ਰਿਸ਼ਤੇਦਾਰੀ ਆ ਨਾ ਸਾਡੇ ਕੋਈ ਵਿਆਹ ਹੈ ਉਧਰ ਮਾਨਸੇ ਕੋਈ ਤੇ ਨਾ ਹੀ ਸਾਡਾ ਕੋਈ ਉਧਰ ਸੁਣੋ ਨਾ ਸੁਣੋ ਮੇਰੇ ਭਾਈ ਗੱਲ ਮੇਰੀ ਨਾ ਕੋਈ ਜਣਾ ਟੇਣਾ ਪਰ ਦੇਖੋ ਤੁਹਾਡੀ ਇਹ ਗੱਲ ਕਹਿਣ ਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਇੱਕ ਬਹੁਤ ਗਲਤ ਮੈਸੇਜ ਜਾਂਦਾ ਆ ਹੈ ਨਾ ਠੀਕ ਹੈ ਵੀ ਇਦਾਂ ਕਰਕੇ ਵੀ ਹਨਾ ਸਿੱਪੀ ਹੋਣ ਦਾ ਐਕਸੀਡੈਂਟ ਜਦੋਂ ਤੁਸੀਂ ਇੰਟਰਵਿਊ 'ਚ ਬੋਲਿਆ ਕਿ ਸਿੱਪੀ ਦੇ ਜਿਹੜਾ ਸੀਗਾ ਆਪਣਾ ਉਹ ਨਾਲ ਗੱਲ ਹੋਈ ਔਰ ਉਹਨਾਂ ਨੇ ਕਿਹਾ ਕਿ ਸਾਡਾ ਤਾਂ ਵਿਆਹ ਖਰਾਬ ਹੋ ਗਿਆ ਤੇ ਇਹ ਨਾ ਮੇਰਾ ਵੀਰ ਤੁਹਾਨੂੰ ਠੇਕੇਦਾਰ ਨਾਲ ਗੱਲ ਕਰਨੀ ਚਾਹੀਦੀ ਸੀ ਮੈਨੂੰ ਤੁਸੀਂ ਠੇਕੇਦਾਰ ਦਾ ਨੰਬਰ ਦਿਓ ਜਿਹਨੇ ਤੁਹਾਨੂੰ ਇਹ ਗੱਲ ਕਹੀ ਆ ਕਿਉਂਕਿ ਛੋਟੇ ਵੀਰ ਮੇਰਾ ਤਾਂ ਕੋਈ ਲੈਣਾ ਦੇਣਾ ਨਹੀਂ ਇਸ ਚੀਜ਼ ਨਾਲ ਯਾਰ ਨਾ ਆਪਣੀ ਕੀ ਗੱਲ ਮੈਂ ਤੁਹਾਨੂੰ ਦੱਸਾਂ ਜੀ ਕੁਝ ਸੁਣੋ ਦੱਸੋ ਦੱਸੋ ਜੀ ਡੈਫੀਨਿਟਲੀ ਦੱਸੋ ਮੇਰਾ ਭਰਾ ਮਾਸਾ ਜਵਾਰ ਕੇ ਰੋਡ ਤੇ ਨਾ ਕੋ ਟਾਈਲਸ ਬਣੀ ਹੋਈ ਹੈ ਡੀਡੀ ਫੋਰ ਅੱਛਾ ਉੱਥੇ ਉਸ ਬੰਦੇ ਦਾ ਕਰੋਕਰੀ ਦਾ ਕੰਮ ਸੀ ਓਕੇ ਤੇ ਅਸੀਂ ਉਹਦੇ ਕੋਲੇ ਕੰਮ ਕਰਦੇ ਸੀਗੇ ਵੇਟਰ ਦਾ ਕੰਮ ਕਰਦਾ ਸੀ ਮੈਂ ਤੇ ਅਸੀਂ ਕਈ ਮੁੰਡੇ ਸੀਗੇ ਮਤਲਬ ਠੀਕ ਹੈ ਨਾਲ ਮੇਰੇ ਸਕੇ ਚਾਚੇ ਦਾ ਮੁੰਡਾ ਸੀ ਪਿੰਡ ਚੋਂ ਦੋ ਲੜਕੇ ਹੋਰ ਥੇ ਬਿਲਕੁਲ ਸਹੀ ਤੇ ਉੱਥੋਂ ਸਾਨੂੰ ਉਹ ਲੈ ਕੇ ਗਏ ਆ ਦੋਲੰਤਾ ਸਿੰਘ ਉਹਨਾਂ ਕੋਲੇ ਸਿੱਧਾ ਕੰਮ ਕਰਿਆ ਉੱਥੋਂ ਬਾਅਦ ਉਹਨਾਂ ਨੇ ਸਾਡੇ ਤੋਂ ਟਰੱਕ ਲੋਡ ਕਰਵਾਏ ਆ ਦੋ ਨਹੀਂ ਨਹੀਂ ਮੈਂ ਤੇਰੀ ਗੱਲ ਸਮਝ ਗਿਆ ਮੇਰੀ ਗੱਲ ਸੁਣੋ ਦੇਖੋ ਮੇਰੀ ਮੇਰੀ ਗੱਲ ਸੁਣੋ ਤੁਹਾਡਾ ਐਕਸੀਡੈਂਟ ਹੋਇਆ ਤੁਹਾਡਾ ਨੁਕਸਾਨ ਹੋਇਆ ਇਹ ਬਹੁਤ ਮਾੜੀ ਮਾੜੀ ਗੱਲ ਹੋਈ ਮੈਂ ਕਹਿੰਨਾ ਪਰ ਮੇਰੇ ਵੀਰ ਛੋਟੀ ਜੀ ਮੇਰੀ ਗੱਲ ਸੁਣੋ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆਪਣੀ ਕਦੇ ਫੋਨ ਤੇ ਨਹੀਂ ਗੱਲ ਹੋਈ ਹਨਾ ਅੱਜ ਤੱਕ ਮੈਂ ਤੁਹਾਨੂੰ ਉਹੀ ਦੱਸਦਾ ਜੀ ਪੂਰੀ ਗੱਲ ਨਹੀਂ ਮੇਰੀ ਗੱਲ ਤਾਂ ਸੁਣਾ ਨਾ ਪਹਿਲਾਂ ਮੈਂ ਤੁਹਾਡੀ ਫਸਾਰੀ ਸੁਣੂੰਗਾ ਮੇਰਾ ਪਰਾਂ ਗੱਲ ਸੁਣੋ ਹਾਂਜੀ ਹਾਂਜੀ ਆਪਣੀ ਕਦੇ ਫੋਨ ਤੇ ਗੱਲ ਹੋਈ ਮੈਂ ਤੁਹਾਨੂੰ ਉਹੀ ਦੱਸ ਰਿਹਾ ਹਾਂ ਸੁਣ ਪਹਿਲਾਂ ਮੇਰੀ ਤਾਂ ਸੁਣ ਲੈ ਯਾਰ ਪਹਿਲਾਂ ਮੈਨੂੰ ਇਹ ਦੱਸ ਵੀ ਆਪਣੀ ਗੱਲ ਹੋਈ ਕਦੇ ਹਾਂ ਨਾ ਦੱਸ ਨਹੀਂ ਜੀ ਨਹੀਂ ਹੋਈ ਨਾ ਮੇਰਾ ਭਾਈ ਹੁਣ ਤੁਸੀਂ ਇੰਟਰਵਿਊ 'ਚ ਮੇਰਾ ਵੀਰ ਤੁਸੀਂ ਕਹਿੰਦਾ ਕਿ ਇਦਾਂ ਕਰਕੇ ਸਾਡੀ ਉਹਨਾਂ ਨਾਲ ਗੱਲ ਹੋਈ ਤੇ ਉਹ ਕਹਿੰਦੇ ਵੀ ਤੁਹਾਡੇ ਕਰਕੇ ਸਾਡਾ ਵਿਆਹ ਖਰਾਬ ਹੋ ਗਿਆ ਮੇਰੀ ਤਾਂ ਯਾਰ ਮਾਨਸੇ ਦੇ ਵਿੱਚ ਤਾਂ ਮੈਂ ਤੁਹਾਨੂੰ ਉਹੀ ਦੱਸ ਰਿਹਾ ਹਾਂ ਜੀ ਚਲ ਸੁਣ ਲੈ ਮੈਂ ਤੇਰੀ ਸਾਰੀ ਸੁਣੂੰਗਾ ਮੇਰੀ ਬਾਣਸੀ ਦੇ ਵਿੱਚ ਜਾਂ ਉਧਰਲੇ ਏਰੀਆ 'ਚ ਸਾਡੀ ਤਾਂ ਦੂਰ ਦੂਰ ਤੱਕ ਕੋਈ ਰਿਸ਼ਤੇਦਾਰੀ ਹੈ ਨਹੀਂ ਔਰ ਮੇਰੀ ਸਿਸਟਰ ਦਾ ਵਿਆਹੜਾ ਉਹ 2002 ਚ ਹੋ ਗਿਆ ਮੇਰ ਨੂੰ ਵੱਡੀ ਭੈਣ ਹੁੰਦਾ ਹਨ ਅਸੀਂ ਮੋਗੇ ਤੋਂ ਬਿਲੋਂਗ ਕਰਦੇ ਆ ਮੇਰਾ ਭਾਈ ਹੁਣ ਤੁਹਾਡੇ ਨਾਲ ਦੇਖੋ ਤੁਸੀਂ ਕਿਸੇ ਦੇ ਕਹਿਣ ਤੇ ਤੁਹਾਨੂੰ ਠੇਕੇਦਾਰ ਨੇ ਕਿਹਾ ਤਾਂ ਮੇਰਾ ਨਾਲ ਤਾਂ ਠੇਕੇਦਾਰ ਨਾਲ ਵੀ ਮੈਂ ਗੱਲ ਕਰਨੀ ਚਾਹੂੰਗਾ ਕੋਈ ਗੁੱਸਾ ਨਹੀਂ ਮੈਨੂੰ ਬਿਲਕੁਲ ਕਰੋ ਨਹੀਂ ਨਹੀਂ ਬਿਲਕੁਲ ਕਰੋ ਮੈਨੂੰ ਕੋਈ ਨਾ ਗੁੱਸਾ ਨਹੀਂ ਮੇਰੇ ਭਾਈ ਤੁਹਾਡਾ ਨੁਕਸਾਨ ਹੋਇਆ ਮੈਂ ਤਾਂ ਫਿਰ ਵੀ ਉਸ ਚੀਜ਼ ਦਾ ਦੁੱਖ ਪਰ ਗੈਟ ਕਰਦਾ ਮੇਰਾ ਵੀਰ ਹਨਾ ਤੇ ਤੁਸੀਂ ਹੁਣ ਤੁਸੀਂ ਦੱਸੋ ਕੀ ਦੱਸਣਾ ਸੀ ਦੱਸੋ ਜਿਹੜਾ ਸਾਡਾ ਠੇਕੇਦਾਰ ਸੀ ਨਾ ਹਾਂਜੀ ਤੇ ਅਸੀਂ ਤਾਂ ਉਹਨਾਂ ਨੂੰ ਕਹੇ ਸੀ ਵੀ ਸਾਡਾ ਵੀ ਐਕਸੀਡੈਂਟ ਹੋਇਆ ਵੀ ਭਾਈ ਅਸੀਂ ਤਾਂ ਪਹਿਲਾਂ ਹੀ ਗਰੀਬ ਘਰੂਣਾ ਹਨਾ ਸਾਡੇ ਕੋਈ ਕੋਈ ਹੈ ਨਹੀਂ ਤਾਂ ਇੱਥੇ ਕਿੱਥੋਂ ਇਲਾਜ ਕਰਵਾਵਾਂਗੇ ਤੇ ਉਹਨੂੰ ਆਖਿਆ ਵੀ ਸਾਨੂੰ ਕੋਈ ਸਾਨੂੰ ਹੁਣ ਤੁਸੀਂ ਸਹਾਰਾ ਦਿਓ ਭਾਈ ਸਾਡਾ ਇਲਾਜ ਕਰਵਾ ਦਿਓ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਪਹਿਚਾਂ ਤੱਕ ਸਾਨੂੰ ਕੋਈ ਮਤਲਬ ਹੀ ਨਹੀਂ ਬਿਲਕੁਲ ਤੇ ਉਹਨੇ ਸਾਨੂੰ ਕੀ ਕਿਹਾ ਉਹਦਾ ਕਰੋਨਾ ਉਹਦਾ ਕਰੋਨਾ ਬਣਦਾ ਨਾ ਜਿਸ ਨਾਲ ਤੁਸੀਂ ਕੰਮ ਕਰਤੇ ਗਏ ਉਹਦਾ ਕਰੋਨਾ ਬਣਦਾ ਬਿਲਕੁਲ ਸਹੀ ਕਹਿ ਰਹੇ ਤੁਸੀਂ ਤੇ ਉੱਥੇ ਸਾਡੇ ਪਿੰਡ ਦੀ ਪੰਚਾਇਤ ਵੀ ਗਈ ਸੀ ਉਹਨਾਂ ਦੇ ਕੋਲੇ ਹੈਲਥ ਦੇ ਵਿੱਚ ਤੇ ਉਹਨਾਂ ਨੇ ਅੱਗੋਂ ਸਾਨੂੰ ਕੀ ਜਵਾਬ ਦਿੱਤਾ ਕਹਿੰਦੇ ਅਸੀਂ ਤੁਹਾਡੇ ਕੋਲ ਆਵਾਂਗੇ ਘਰੇ ਠੀਕ ਹੈ ਮਤਲਬ ਉਹਨਾਂ ਨੇ ਸਾਨੂੰ ਉਸਨੇ ਉਸ ਟਾਈਮ ਸੰਡੇ ਦਾ ਦਿਨ ਦਿੱਤਾ ਸੀ ਸੰਡੇ ਵੀ ਹੈ ਸੰਡੇ ਨੂੰ ਉਹ ਨਹੀਂ ਹੈ ਦੁਬਾਰੀ ਉਹਨਾਂ ਕੋਲ ਉਹ ਜਿਹੜੇ ਮੁੰਡਿਆਂ ਨਾਲ ਕੰਮ ਕਰਦੇ ਸੀ ਅਸੀਂ ਤੇ ਉਹ ਠੇਕੇਦਾਰ ਸਾਡੇ ਕੋਲੇ ਆਏ ਸਾਡੇ ਪਿੰਡ ਬਿਲਕੁਲ ਸਰ ਮਸਾਲਾ ਦੇ ਵਿੱਚ ਓਕੇ ਤੇ ਉੱਥੇ ਆ ਕੇ ਉਹਨਾਂ ਨੇ ਸਾਨੂੰ ਕੀ ਦੱਸਿਆ ਕਹਿੰਦੇ ਕਿ ਵੀ ਭਾਈ ਸਾਡੀ ਉਹਨਾਂ ਨੇ ਦੇਖੋ ਤੁਹਾਡਾ ਨਾਮ ਉਹਨਾਂ ਨੇ ਸਿੱਧਾ ਲਿਆ ਸਾਡੇ ਕੋਲੇ ਹੂੰ ਮੈਂ ਤੁਹਾਨੂੰ ਉਹੀ ਮੈਂ ਤਾਂ ਵੀਡੀਓ 'ਚ ਵੀ ਜੇ ਮੈਨੂੰ ਜਿਹੜੀ ਗੱਲ ਦਿੱਡਾ ਕਹੀ ਗਈ ਮੈਂ ਤਾਂ ਉਦਾਂ ਹੀ ਬੋਲੀ ਆ ਮੈਂ ਨਹੀਂ ਮੈਂ ਮੈਂ ਛੋਟੇ ਭਾਈ ਕੋਈ ਛੋਟੇ ਭਾਈ ਕੋਈ ਗੁੱਸਾ ਨਹੀਂ ਮੈਨੂੰ ਤੇਰੇ ਨਾਲ ਦੇਖ ਮੈਂ ਤਾਂ ਕਹਿੰਦਾ ਤੇਰਾ ਨੁਕਸਾਨ ਹੋਇਆ ਰੱਬ ਤੈਨੂੰ ਤੰਦਰੁਸਤੀ ਬਖਸ਼ੇ ਪਰ ਮੈਂ ਪਤਾ ਕੀ ਕਹਿਣਾ ਚਾਹੁੰਦਾ ਮੇਰੇ ਵੀਰ ਜਿਹੜਾ ਠੇਕੇਦਾਰ ਦਾ ਸਾਨੂੰ ਨੰਬਰ ਦਿਓ ਅਸੀਂ ਉਸ ਨਾਲ ਗੱਲ ਤਾਂ ਕਰਕੇ ਉਸ ਬੰਦੇ ਨਾਲ ਵੀਤੋ ਭਾਈ ਮੇਰਾ ਨਾਂ ਕਿਉਂ ਲੈ ਰਿਆ ਮੇਰਾ ਤਾਂ ਕੋਈ ਲੈਣਾ ਦੇਣਾ ਨਹੀਂ ਇਹਦੇ ਵਿੱਚ ਨਾ ਕਾਰਨ ਕੀ ਆ ਦੇਖੋ ਥੋੜੇ ਹੁਣ ਤੁਸੀਂ ਦੇਖੋ ਥੋੜੂ ਜਿਹਾ ਜਦੋਂ ਆ ਗੱਲ ਕਹਤੀ ਥੋੜੇ ਪੇਰੈਂਟਸ ਨੂੰ ਤੇਰੀ ਫੈਮਿਲੀ ਚ ਤੈਨੂੰ ਕਿੰਨਾ ਦੁੱਖ ਹੋਇਆ ਹੋਊਗਾ ਮੇਰੇ ਮੇਰੇ ਬਾਰੇ ਸੋਚ ਕੇ ਯਾਰ ਵੀ ਮੈਨੂੰ ਵੀ ਪਤਾ ਕੀ ਆ ਸਾਡੇ ਤਾਂ ਪਿਛਲੇ ਸਾਲ ਮੇਰੇ ਡੈਡੀ ਦੀ ਵੀ ਡੈਥ ਹੋ ਗਈ ਆਰ ਮੀਰਾ ਗਿਰ ਗਿਆ ਸੀ ਹੁਣ ਮਾਂ ਕੀ ਮੇਰੀ ਮੈਨੂੰ ਸਾਂਭਦੀ ਏ ਸਾਡੇ ਤਾਂ ਕੋਈ ਹੈ ਹੀ ਨਹੀਂ ਕਮੋਨਾ ਮੈਂ ਤੈਨੂੰ ਉਹੀ ਤਾਂ ਤੁਹਾਨੂੰ ਕਹਿ ਤਾ ਨਾ ਮੇਰੀ ਗੱਲ ਸੁਣ ਨਾ ਮੈਨੂੰ ਮੇਰੇ ਲਈ ਤਾਂ ਦੁੱਖ ਦੀ ਗੱਲ ਆ ਮੇਰਾ ਭਾਈ ਮੈਂ ਤਾਂ ਤੇਰੇ ਲਈ ਸੈਡ ਫੀਲ ਕਰਦਾ ਕਿ ਤੇਰੇ ਤੇ ਜਿਹੜਾ ਆ ਦੁੱਖਾਂ ਦਾ ਵੀਰੇ ਏਡਾ ਵੱਡਾ ਸਿਸਟਮ ਡਿੱਗ ਪਿਆ ਪਰ ਤੂੰ ਹੁਣ ਜਦ ਮੇਰੇ ਬਾਰੇ ਸੋਚ ਕੇ ਦੇਖੇ ਦੇਖੋ ਨਾ ਆਪਣਾ ਤਾਂ ਕੋਈ ਰੌਲਾ ਨਹੀਂ ਆਪਸ ਵਿੱਚ ਕੋਈ ਵੀ ਉਹ ਬੰਦੇ ਨੇ ਮੇਰਾ ਨਾਮ ਲੈਤਾ ਹਨਾ ਮਿੱਦੋਂ ਮੈਂ ਹੁਣ ਰਾਤ ਨੂੰ ਨਿਊਜ਼ ਦੇਖੀ ਆ ਲੋਕ ਥੱਲੇ ਗਲਤ ਬੋਲਦੇ ਆ ਤੇ ਮੇਰਾ ਵੈਸੇ ਅਸੀਂ ਹੁਣ ਸ਼ੂਟ ਤੇ ਸੀ ਮੈਂ ਕਹੇ ਯਾਰ ਵੀ ਆਪਾਂ ਪੁੱਛੀਏ ਤਾਂ ਸਹੀ ਭਰਾ ਨੂੰ ਵੀ ਯਾਰ ਵੀ ਮੈਨੂੰ ਹਰਾਨੀ ਹੁੰਦੀ ਮੈਂ ਆਪ ਪੁੱਛੀ ਜਾਂਦਾ ਮੇਰੇ ਘਰ ਦੇ ਮੈਨੂੰ ਕਹਿ ਰਹੇ ਨੇ ਕਿ ਯਾਰ ਵੀ ਆਪਣਾ ਤਾਂ ਵੀ ਕਿ ਚੱਕਰ ਨਹੀਂ ਹੈਗਾ ਵੀ ਇਹ ਕੀ ਰੌਲਾ ਹੈਗਾ ਤੇ ਮੈਂ ਤਾਂ ਤੈਨੂੰ ਹੁਣ ਦੇਖ ਤੈਨੂੰ ਤੇਨੂੰ ਠੇਕੇਦਾਰ ਨੇ ਕਹਿਤਾ ਹਨਾ ਇਦਾਂ ਕਰਕੇ ਤੇਰਾ ਵੀ ਕਸੂਰ ਨਹੀਂ ਪਰ ਥੋੜੇ ਦਿਮਾਗ ਦੇ ਵਿੱਚ ਮੇਰੇ ਲਈ ਕਿੰਨਾ ਗਲਤ ਗਿਆ ਹੋਊਗਾ ਵੀ ਯਾਰ ਵੀ ਕਿੰਨਾ ਮਾੜਾ ਬੰਦਾ ਐ ਸੀ ਵੀ ਗਿਆ ਹੀ ਹੋਊ ਨਾ ਮੇਰਾ ਭਾਈ ਕਿਉਂਕਿ ਤੁਹਾਡਾ ਕੀ ਬਈ ਜੇ ਤਾਂ ਸੀ ਉੱਥੇ ਜਾ ਕੇ ਸਾਨੂੰ ਉੱਥੇ ਕਹਿੰਦਾ ਫਿਰ ਵੀ ਬੰਦਾ ਆ ਪਾ ਕੇ ਘਰੇ ਜੇਦੋਂ ਸਾਡੇ ਕੋਲ ਘਰੇ ਵੀ ਚਲੋ ਸਾਡਾ ਘਰ ਤਾਂ ਹੈ ਹੀ ਨਹੀਂ ਸਾਡੇ ਕੋਲੇ ਧਰਮ ਸਾਲਾ ਚਾਏ ਆ ਮੇਰਾ ਭਾਈ ਮੈਂ ਤਾਂ ਰੱਬ ਨੂੰ ਬਰਦਾਸ਼ਤ ਕਰਦਾ ਤੇ ਕੋਈ ਚੱਕਰ ਨਹੀਂ ਮੈਂ ਨੰਗਦਾ ਕਰਦਾ ਤੁਹਾਡੇ ਕੋਲੇ ਹੋ ਕੇ ਵੀ ਜਾਊਗਾ ਪਰ ਮੇਰੇ ਵੀਰ ਅਸਲ ਦੇ ਵਿੱਚ ਪਤਾ ਗੱਲ ਕੀ ਇਹ ਤੋਂ ਮੈਨੂੰ ਠੇਕੇਦਾਰ ਦਾ ਨੰਬਰ ਜ਼ਰੂਰ ਪਤਾ ਕਰਕੇ ਦੱਸ ਤਾਂ ਕਿ ਉਸ ਬੰਦੇ ਨਾਲ ਸੀ ਗੱਲ ਕਰੀਏ ਕਿ ਭਰਾ ਸਾਡਾ ਕੀ ਲੈਣਾ ਦੇਣਾ ਜੀ ਦੇ ਵਿੱਚ ਤੋਂ ਕਿਉਂਕਿ ਕਾਰਨ ਕੀ ਆ ਆਰਟਿਸਟ ساری ਉਮਰ ਮਿਹਨਤ ਕਰਕੇ ਆਪਦੀ ਇੱਕ ਇਮੇਜ ਬਣਾਉਂਦਾ ਸਮਝਦੇ ਨਾ ਗੱਲ ਬਿਲਕੁਲ ਜੀ ਬਿਲਕੁਲ ਵੇਖ ਮੇਰੀ ਵੀ ਇਹ ਜ਼ਿੰਦਗੀ ਦੀ ਕਮਾਈ ਹੈ ਹੁਣ ਉਹਦੇ ਵਿੱਚ ਤੁਸੀਂ ਕਹਤਾ ਦੇਖੋ ਤੁਹਾਡਾ ਨੁਕਸਾਨ ਏਡਾ ਵੱਡਾ ਹੋਇਆ ਵਾ ਵੀ ਮੈਂ ਉਹਦੇ ਲਈ ਰੱਬ ਤੋਂ ਵੀ ਮਾਫੀ ਮੰਗਦਾ ਵੀ ਪਰਮਾਤਮਾ ਤੈਨੂੰ ਤੰਦਰੁਸਤੀ ਬਖਸ਼ੇ ਪਰ ਉਹ ਤੁਹਾਡੇ ਇਹ ਕਹਿਣ ਕਰਕੇ ਲੋਕਾਂ ਚ ਸਾਡੇ ਲਈ ਕਿੰਦੀ ਗਲਤ ਜਾਂਦੀ ਹੈ ਯਾਰ ਰਸਿੱਪੀ ਹੁਣੀ ਏਡੇ ਮਾੜੇ ਬੰਦੇ ਆ ਵੀ ਜਿਹੜੇ ਆਹ ਗੱਲ ਕਹਿੰਦੇ ਵੀ ਤੁਹਾਡੇ ਕਰਕੇ ਵੀ ਜਿਵੇਂ ਹੋ ਚੁੱਕਿਆ ਤਾਂ ਕਿ ਹਾਂ ਯਾਰ ਵੀ ਤੇਰੇ ਕਰਕੇ ਸਾਡਾ ਵਿਆਹ ਖਰਾਬ ਹੋ ਗਿਆ ਮੈਨੂੰ ਤਾਂ ਪਤਾ ਹੀ ਹੁਣ ਲੱਗਾ ਇਸ ਗੱਲ ਦਾ ਕਿਉਂਕਿ ਮੇਰੇ ਤਾਂ ਨੌਲੇਜ ਹੀ ਨਹੀਂ ਸੀ ਕਿ ਮੈਂ ਤਾਂ ਮੈਨੂੰ ਕਿਸੇ ਨੇ ਰਾਤ ਨ ਯੋਧਾ ਮੈਂ ਦੇਖੀ ਆ ਤੇਰੇ ਵਾਲੀ ਕਲਿੱਪ ਤੇ ਮੇਰਾ ਵੀਰ ਆਪਣਾ ਨਾ ਮੇਰਾ ਕੋਈ ਉਧਰ ਹੈ ਨਹੀਂ ਰਿਸ਼ਤੇਦਾਰੀ ਤੇ ਜਿਹੜਾ ਤੁਹਾਡਾ ਠੇਕੇਦਾਰ ਆ ਜਿਹੜਾ ਵੀ ਆ ਤੂੰ ਮੈਨੂੰ ਉਹਦਾ ਨੰਬਰ ਦੇ ਅਸੀਂ ਉਹਦੇ ਦਾਲੇ ਹੁੰਨੇ ਆ ਵੀ ਭਾਈ ਤੂੰ ਮੁੰਡੇ ਦੀ ਹੈਲਪ ਕਿਉਂ ਨਹੀਂ ਕਰਦਾ ਅਸੀਂ ਉਹਦੀ ਰੀਲ ਅਸੀਂ ਉਹਦੀ ਬੰਨ ਦੇ ਨਾਲ ਅਸੀਂ ਜਿੰਨੀ ਜੋਗੀ ਹੋਏ ਅਸੀਂ ਵੀ ਗੇੜਾ ਮਾਰ ਕੇ ਜਾਵਾਂਗੇ ਜੀ ਜ਼ਰੂਰ ਜੀ ਸਮਝ ਗਿਆ ਨਾ ਮੇਰਾ ਭਾਈ ਹਾਂਜੀ ਹਾਂ ਹਾਂ ਤੇ ਤੂੰ ਆ ਨੰਬਰ ਕੋਈ ਨਹੀਂ ਸੇਵ ਕਰ ਲਈ ਤੇ ਮੈਨੂੰ ਠੇਕੇਦਾਰ ਦਾ ਨੰਬਰ ਜ਼ਰੂਰ ਪਤਾ ਕਰਕੇ ਦੇ ਮੇਰਾ ਭਾਈ ਮਿਲ ਜੂਗਾ ਦਾ ਨੰਬਰ ਕੀ ਨਾ ਸੀ ਉਹਦਾ ਠੇਕੇਦਾਰ ਦਾ ਉਦੋਂ ਨਿੱਕਾ ਹੈ ਜੀ ਨਿੱਕਾ ਕਿੱਥੋਂ ਦਾ ਰਹਿਣ ਵਾਲਾ ਸੀ ਮੇਰਾ ਵੀ ਉਹ ਉਹ ਮਾਨਸਾ ਦਾ ਹੀ ਹੈ ਭਾਈ ਉੱਥੋਂ ਦਾ ਹੀ ਨਿੱਕਾ ਮਾਨਸਾ ਠੀਕ ਹੈ ਹੂੰ ਤੁਸੀਂ ਦਿਓ ਨੰਬਰ ਮੇਰਾ ਵੀ ਲੈ ਇੱਕ ਵਾਰੀ ਉਹਦਾ ਮੜਾ ਪਤਾ ਕਰ ਕੋਈ ਗੱਲ ਨਹੀਂ ਮੈਂ ਤੁਹਾਨੂੰ ਪਤਾ ਕਰਕੇ ਦਿਨਾ ਹੁਣ ਇਸ ਵਕਤ ਮੈਂ ਹਸਪੀਟਲ 'ਚ ਮੇਰੀ ਸਰਜਰੀ ਹੋਣੀ ਹੈ ਤੋ ਕੋਈ ਨਹੀਂ ਮਾਲ ਗਮੇਰ ਕਰੇ ਅਰਦਾਸ ਕਰਦੇ ਪਰਮਾਤਮਾ ਤਨ ਤੰਦਰੁਸਤੀ ਬਖਸ਼ੇ ਤੇ ਕੋਈ ਨਹੀਂ ਤੂੰ ਮੈਨੂੰ ਨੰਬਰ ਜਰੂਰ ਪਤਾ ਕਰਕੇ ਦੀ ਜਦੋਂ ਵੀ ਤੇਰਾ ਠੀਕ ਲੱਗਾ ਤਾਂ ਨੰਬਰ ਤੈਨੂੰ ਪਤਾ ਕਰਕੇ ਚੰਗਾ ਹਾਂ ਇਹ ਤੁਹਾਡਾ ਆਪਦਾ ਨੰਬਰ ਹੈ ਜੀ ਮੈਂ ਇਹ ਇਹ ਮੇਰੇ ਭਰਾ ਦਾ ਹੀ ਨੰਬਰ ਆ ਅਸੀਂ ਇਕੱਠੇ ਹੀ ਹੁੰਨੇ ਆ ਜਿੱਥੇ ਆਸਤੇ ਪਾਸੇ ਵੀ ਮੈਨੂੰ ਸੁਨੇਹਾ ਮਿਲ ਜੂਗਾ ਨਾ ਕੋਈ ਚੱਕਰ ਵਾਲੀ ਗੱਲ ਨਹੀਂ ਕੋਈ ਗੱਲ ਨਹੀਂ ਓਕੇ ਮੇਰਾ ਭਾਈ ਟੇਕ ਕੇਅਰ